ਬੇਸ਼ੱਕ ਕਮਲ ਕੌਰ ਭਾਬੀ ਉਰਫ ਕੰਚਨ ਕੁਮਾਰੀ ਦੇ ਕਤਲ ਨੂੰ ਇੱਕ ਮਹੀਨਾ ਬੀਤ ਚੁੱਕਿਆ, ਪਰ ਹਾਲੇ ਤੱਕ ਇਸ ਕਤਲ ਦੀ ਵਾਰਦਾਤ ਤੋਂ ਬਾਅਦ ਮਾਮਲਾ ਠੰਡਾ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਕਮਲ ਕੌਰ ਦੀ ਮੌਤ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਵੱਡੇ ਖੁਲਾਸੇ ਹੋਏ। ਬਾਅਦ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਜੋ ਸਾਥੀ ਗ੍ਰਿਫਤਾਰ ਕਰ ਲਏ ਜਾਂਦੇ ਨੇ। ਅੰਮ੍ਰਿਤਪਾਲ ਮਹਿਰੋਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਨਜ਼ਰ ਆਉਂਦਾ। ਹੁਣ ਬੀਤੇ ਕੱਲ ਫਿਰ ਤੋਂ ਅੰਮ੍ਰਿਤਪਾਲ ਸਿੰਘ ਮਹਿਰੋਂ ਲਾਈਵ ਹੋ ਜਾਂਦਾ, ਪਰ ਹੁਣ ਸੁਰਲੀਨ ਕੌਰ, ਜੋ ਕਿ ਵਿਦੇਸ਼ ਦੇ ਵਿੱਚ ਬੈਠ ਕੇ ਲਗਾਤਾਰ ਇਸ ਮਾਮਲੇ ਦੇ ਉੱਤੇ ਬੋਲਦੀ ਆ, ਜਿਸ ਦੀ ਕਿ ਕਮਲ ਕੌਰ ਉਰਫ ਕੰਚਨ ਕੁਮਾਰੀ ਦੇ ਨਾਲ ਕਾਫੀ ਨੇੜਤਾ ਸੀ। ਪਹਿਲਾਂ ਉਸ ਦੇ ਵੱਲੋਂ ਇੱਕ ਦੋਨਾਂ ਦੀ ਵੀਡੀਓ ਵੀ ਸਾਂਝੀ ਕੀਤੀ ਗਈ ਤੇ ਹੁਣ ਇੱਕ ਆਡੀਓ ਲੀਕ ਕਰ ਦਿੱਤੀ। ਆਡੀਓ ਦੇ ਵਿੱਚ ਕਮਲ ਕੌਰ ਸੁਰਲੀਨ ਦੇ ਨਾਲ ਗੱਲਬਾਤ ਕਰ ਰਹੀ ਆ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਬਾਰੇ ਕਾਫੀ ਗੱਲਾਂ ਦੱਸ ਰਹੀ ਆ, ਕਾਫੀ ਅਹਿਮ ਤੇ ਵੱਡੇ ਖੁਲਾਸੇ ਕਰ ਰਹੀ ਆ। ਇੱਕ ਵਾਰ ਤੁਹਾਨੂੰ ਆਡੀਓ ਜ਼ਰੂਰ ਸੁਣਾਉਂਦੇ ਆ।
ਤੁਸੀਂ ਸੁਣੀ ਆ ਆਡੀਓ ਦੇ ਵਿੱਚ ਕਮਲ ਕੌਰ ਕਹਿ ਰਹੀ ਆ ਕਿ ਬਾਬੇ ਦੇ ਕੋਲ ਮੈਂ ਗਈ ਸੀ, ਪਹਿਲਾਂ ਵੀ ਮੈਨੂੰ ਬਾਬਾ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਮੈਂ ਜਦੋਂ ਵੀਡੀਓ ਬਣਾਉਣੀ ਆ, ਫਿਰ ਬਾਅਦ ਦੇ ਵਿੱਚ ਕਹਿ ਦਿੰਦੇ ਸੀ ਕਿ ਇਹ ਵੀਡੀਓ ਗਲਤ ਆ, ਤਾਂ ਕਹਿੰਦੇ ਮੈਨੂੰ ਤਾਂ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤਾਂ ਮੌਤ ਤੋਂ ਪਹਿਲਾਂ ਦੀ ਆਡੀਓ ਜਿਹੜੀ ਲੀਕ ਹੋਈ ਆ, ਇਹ ਵੱਡੇ ਖੁਲਾਸੇ ਜਿਹੜੇ ਕਮਲ ਕੌਰ ਦੇ ਵੱਲੋਂ ਪਹਿਲਾਂ ਹੀ ਕਰ ਦਿੱਤੇ ਸੀ ਕਿ ਉਸ ਨੂੰ ਪਤਾ ਚੱਲ ਗਿਆ ਸੀ ਕਿ ਉਸ ਦੀ ਇਸ ਤਰੀਕੇ ਨਾਲ ਮੌਤ ਹੋਣ ਵਾਲੀ ਆ। ਤਾਂ ਆਡੀਓ ਤੁਸੀਂ ਜ਼ਰੂਰ ਸੁਣੀ ਹੋਵੇਗੀ। ਆਡੀਓ ਸੁਣਨ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਕਿ ਉਸ ਨੂੰ ਪਹਿਲਾਂ ਅੰਦੇਸ਼ਾ ਹੋ ਚੁੱਕਿਆ ਸੀ ਆਪਣੀ ਮੌਤ ਦਾ? ਕੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਜੋ ਕੀਤਾ ਗਲਤ ਕੀਤਾ ਜਾਂ ਸਹੀ ਕੀਤਾ?